ਇਹ ਤਸਵੀਰਾਂ ਨੇ ਪਿੰਡ ਚਨਾਰਥਲ ਕਲਾਂ ਦੀਆਂ, ਜਿੱਥੇ ਭਾਖੜਾ ਨਹਿਰ ਵਿੱਚ ਪਈ ਦਰਾੜ ਤੇ ਵਿਭਾਗ ਵੱਲੋਂ ਮੁਰੰਮਤ ਦਾ ਕੰਮ ਕੀਤਾ ਜਾ ਰਿਹਾ ਹੈ। ਇਹ ਪਾੜ ਇੱਥੋਂ ਦੇ ਲੋਕਾਂ ਲਈ ਪਰੇਸ਼ਾਨੀਆਂ ਦਾ ਕਾਰਨ ਬਣਿਆ ਹੋਇਆ ਸੀ, ਜੋ ਕਿ ਅੱਗੇ ਚੱਲ ਕੇ ਵੱਡਾ ਖਤਰਾ ਬਣ ਸਕਦਾ ਸੀ। ਵਿਧਾਇਕ ਐਡਵੋਕੇਟ ਲਖਬੀਰ ਰਾਏ ਨੇ ਉਹਨਾਂ ਚੱਲ ਰਹੇ ਕੰਮਾਂ ਤੇ ਤਸੱਲੀ ਪ੍ਰਗਟ ਕਰਦਿਆਂ ਕਿਹਾ ਕਿ ਲੋਕਾਂ ਨੂੰ ਇੱਥੇ ਕੋਈ ਡਰਨ ਦੀ ਲੋੜ ਨਹੀਂ ਹੈ।
ਚਨਾਰਥਲ ਕਲਾਂ ਜਿਹੜੀ ਨਹਿਰ ਚੱਲਦੀ ਹੈ, ਇੱਥੇ ਬਹੁਤ ਦਿਨਾਂ ਤੋਂ ਆ ਕੇ ਪੋਲੀਟੀਕਲ ਲੀਡਰਾਂ ਨੇ ਬੜੀ ਸਿਆਸਤ ਕੀਤੀ ਸੀ ਔਰ ਅਸੀਂ ਉਹ ਤੋਂ ਪਹਿਲਾਂ ਹੀ ਕੰਮ ਸਟਾਰਟ ਕੀਤਾ ਹੋਇਆ ਸੀ। ਤੁਹਾਨੂੰ ਪਤਾ ਹੈ ਕਿ ਜਿਹੜੀ ਨਹਿਰ ਦੀ ਬੰਦੀ 4-5 ਮਹੀਨੇ, 6 ਮਹੀਨੇ ਪਹਿਲਾਂ ਜਦੋਂ ਬਰਸਾਤਾਂ ਸੀ, ਅਸੀਂ ਕਿਹਾ ਸੀ ਕਿ ਪੰਜਾਬ ਸਰਕਾਰ ਵੱਲੋਂ ਕਿ ਇਹ ਬਹੁਤ ਜ਼ਰੂਰੀ ਹੈ ਕੰਮ, ਨਹੀਂ ਪਿੰਡ ਦੇ ਵਿੱਚ ਪਾਣੀ, ਆਲੇ ਦੁਆਲੇ ਇਲਾਕੇ ਵਿੱਚ ਪਾਣੀ ਜਾਊਗਾ। ਔਰ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਹੇਠ 8 ਮਹੀਨੇ ਪਹਿਲਾਂ ਐਪਲੀਕੇਸ਼ਨ ਦੇ ਕੇ ਇਹ ਬੰਦੀ ਡੇਟ ਲਈ ਸੀ ਔਰ ਅੱਜ ਬਹੁਤ ਵਧੀਆ ਕੰਮ ਹੋ ਰਿਹਾ। ਮੈਂ ਜਿੰਨਾ ਸਾਡਾ ਪ੍ਰਸ਼ਾਸਨ ਹੈ, ਐਸਡੀਓ ਸਾਹਿਬ, ਹੋਰ ਅਫਸਰ ਕੋਲ ਖੜ ਕੇ ਕੰਮ ਕਰਾ ਰਹੇ ਨੇ ਔਰ ਬਹੁਤ ਵਧੀਆ ਕੰਮ ਹੋ ਰਿਹਾ। ਤਸੱਲੀ ਹੈ ਸਾਨੂੰ ਇਹਦੇ ਨਾਲ ਜਿਹੜਾ ਹੁਣ ਸਾਡਾ ਇਹ ਖਤਰਾ ਨਹੀਂ ਰਹੂਗਾ ਕਿ ਇਹ ਨਹਿਰ ਟੁੱਟ ਜੂਗੀ। ਚਨਾਰਥਲ ਕਲਾਂ ਜਿਹੜੀ ਨਹਿਰ ਚੱਲਦੀ ਹੈ, ਇੱਥੇ ਬਹੁਤ ਦਿਨਾਂ ਤੋਂ ਆ ਕੇ ਪੋਲੀਟੀਕਲ ਲੀਡਰਾਂ ਨੇ ਬੜੀ ਸਿਆਸਤ ਕੀਤੀ ਸੀ ਔਰ ਅਸੀਂ ਉਹ ਤੋਂ ਪਹਿਲਾਂ ਹੀ ਕੰਮ ਸਟਾਰਟ ਕੀਤਾ ਹੋਇਆ ਸੀ। ਤੁਹਾਨੂੰ ਪਤਾ ਹੈ ਕਿ ਜਿਹੜੀ ਨਹਿਰ ਦੀ ਬੰਦੀ 4-5 ਮਹੀਨੇ, 6 ਮਹੀਨੇ ਪਹਿਲਾਂ ਜਦੋਂ ਬਰਸਾਤਾਂ ਸੀ, ਅਸੀਂ ਕਿਹਾ ਸੀ ਕਿ ਪੰਜਾਬ ਸਰਕਾਰ ਵੱਲੋਂ ਕਿ ਇਹ ਬਹੁਤ ਜ਼ਰੂਰੀ ਹੈ ਕੰਮ, ਨਹੀਂ ਪਿੰਡ ਦੇ ਵਿੱਚ ਪਾਣੀ, ਆਲੇ ਦੁਆਲੇ ਇਲਾਕੇ ਵਿੱਚ ਪਾਣੀ ਜਾਊਗਾ। ਔਰ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਹੇਠ 8 ਮਹੀਨੇ ਪਹਿਲਾਂ ਐਪਲੀਕੇਸ਼ਨ ਦੇ ਕੇ ਇਹ ਬੰਦੀ ਡੇਟ ਲਈ ਸੀ ਔਰ ਅੱਜ ਬਹੁਤ ਵਧੀਆ ਕੰਮ ਹੋ ਰਿਹਾ। ਮੈਂ ਜਿੰਨਾ ਸਾਡਾ ਪ੍ਰਸ਼ਾਸਨ ਹੈ, ਐਸਡੀਓ ਸਾਹਿਬ, ਹੋਰ ਅਫਸਰ ਕੋਲ ਖੜ ਕੇ ਕੰਮ ਕਰਾ ਰਹੇ ਨੇ ਔਰ ਬਹੁਤ ਵਧੀਆ ਕੰਮ ਹੋ ਰਿਹਾ। ਤਸੱਲੀ ਹੈ ਸਾਨੂੰ ਇਹਦੇ ਨਾਲ ਜਿਹੜਾ ਹੁਣ ਸਾਡਾ ਇਹ ਖਤਰਾ ਨਹੀਂ ਰਹੂਗਾ ਕਿ ਇਹ ਨਹਿਰ ਟੁੱਟ ਜੂਗੀ।
MLA ਐਡਵੋਕੇਟ ਲਖਬੀਰ ਸਿੰਘ ਰਾਏ ਨੇ ਕਿਹਾ ਕਿ ਇਹ ਵੱਡੀ ਨਹਿਰ ਦੇ ਪਾੜ ਪੈਣ ਦਾ ਮਾਹੌਲ ਬਣ ਗਿਆ ਸੀ, ਜਿਸ ਕਾਰਨ ਇਲਾਕੇ ਦੇ ਲੋਕ ਕਾਫੀ ਸਹਿਮੇ ਹੋਏ ਸਨ। ਇਲਾਕਾ ਨਿਵਾਸੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ। ਖੰਨਾ ਤੋਂ ਵਿਪਨ ਭਾਰਦਵਾਜ ਦੀ ਰਿਪੋਰਟ, jagbani ਟੀਵੀ।